ਜਨਮ ਉਤਸਵ ਬੜੀ ਧੂਮ ਦੇ ਨਾਲ ਧੂਮ ਧਾਮ ਨਾਲ ਸ੍ਰੀ ਹਰੀਓਮ ਮੰਦਿਰ 'ਚ ਮਨਾਇਆ ਗਿਆ। ਪਿਛਲੇ ਵੀਹ ਸਾਲਾਂ ਤੋਂ ਬ੍ਰਾਹਮਣ ਵਿਕਾਸ ਪਰਿਸ਼ਦ ਮੋਤੀ ਨਗਰ ਭਗਵਾਨ ਪਰਸ਼ੂਰਾਮ ਦਾ ਜਨਮ ਉਤਸਵ ਬੜੀ ਧੂਮ-ਧਾਮ ਦੇ ਨਾਲ ਮਨਾਉਂਦੀ ਚਲੀ ਆ ਰਹੀ ਹੈ ਔਰ ਇਸ ਸਾਲ ਵੀ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ। ਹੁਣੇ ਹੁਣੇ ਦਸ ਕੁੰਡੀ ਹਵਨ ਕੁੰਡ ਦੇ ਨਾਲ ਯੱਗ ਕੀਤਾ ਗਿਆ, ਭਗਵਾਨ ਪਰਸ਼ੂਰਾਮ ਜੀ ਨੂੰ ਸਮਰਪਿਤ ਹੈ। ਸ਼੍ਰੀ ਹਰੀਓਮ ਮੰਦਰ ਦੇ ਦੇ ਚੇਅਰਮੈਨ ਅਨਿਲ ਗੁਪਤਾ ਜੀ, ਬ੍ਰਾਹਮਣ ਵਿਕਾਸ ਪਰਿਸ਼ਦ ਦੇ ਪ੍ਰਧਾਨ ਭੁਪਿੰਦਰ ਵਿਸ਼ੇ ਭੁਪਿੰਦਰ ਵਿਸ਼ੇਸ਼ ਜੀ ਤੇ ਹੋਰ ਸਾਰੇ ਪਤਵੰਤੇ ਸੱਜਣ ਇਸ ਵੇਲੇ ਪ੍ਰੈਜ਼ੈਂਟ ਨੇ, ਵਿਜੇ ਸ਼ਰਮਾ ਜੀ ਔਰ ਸਾਰੇ ਵੀ ਡੀ ਸ਼ਰਮਾ ਜੀ, ਵਿਜੇ ਸ਼ਰਮਾ ਜੀ, ਰਵੀ ਸ਼ਰਮਾ ਜੀ, ਜਤਿੰਦਰ ਸ਼ਰਮਾ ਜੀ, ਮਨੋਜ ਸ਼ਰਮਾ ਜੀ, ਵਿਜੇ ਸ਼ਰਮਾ ਜੀ, ਸਾਰੇ ਭਗਤ ਜਨ ਇਸ ਵੇਲੇ ਮੰਦਿਰ ਦੇ ਵਿੱਚ ਪ੍ਰੈਜ਼ੈਂਟ ਨੇ।
ਵੀ ਡੀ ਸ਼ਰਮਾ।
ਹੁਣੇ ਥੋੜ੍ਹੀ ਦੇਰ ਨੂੰ ਮਹਾ ਸੰਕੀਰਤਨ ਹੋਏਗਾ, ਪ੍ਰਭੂ ਸ਼੍ਰੀ ਪਰਸ਼ੂਰਾਮ ਜੀ ਦੇ ਗੁਣਗਾਨ ਗਾਏ ਜਾਣਗੇ, ਆਰਤੀ ਹੋਏਗੀ। ਉਸ ਤੋਂ ਬਾਅਦ ਭਗਵਾਨ ਪਰਸ਼ੂਰਾਮ ਜੀ ਦਾ ਭੰਡਾਰਾ ਆਨੰਦ ਚੱਲੇਗਾ। ਸਾਰੀਆਂ ਸੰਗਤਾਂ ਨੂੰ ਰਿਕੁਐਸਟ ਹੈ, ਵਿਨੈ ਹੈ ਕਿ ਆ ਕੇ ਆਪਣੇ ਆਪਣੇ ਕੁਰਸੀਆਂ ਤੇ ਬਿਰਾਜੋ ਤਾਂ ਕਿ ਹੁਣੇ ਅਗਲਾ ਪ੍ਰੋਗਰਾਮ ਸ਼ੁਰੂ ਹੋਏਗਾ। ਸਭ ਦਾ ਧੰਨਵਾਦ।
ਹਰ ਸਾਲ ਦੀ ਤਰ੍ਹਾਂ ਪਰਸ਼ੂਰਾਮ ਜਯੰਤੀ ਹਰੀਓਮ ਮੰਦਰ ਦੀ ਤਰਫੋਂ ਮਨਾਈ ਜਾਂਦੀ ਹੈ ਔਰ ਬ੍ਰਾਹਮਣ ਸਭਾ ਵਾਲੇ ਇਹਨੂੰ ਬਹੁਤ ਹੀ ਧੂਮਧਾਮ ਨਾਲ ਮਨਾਉਂਦੇ ਆ। ਸਾਰੇ ਹੀ ਅੱਜ ਦੇ ਦਿਨ ਪਰਸ਼ੂਰਾਮ ਭਗਤਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਲੱਖ ਲੱਖ ਵਧਾਈ ਦਿੰਦਾ। ਜੈ ਪਰਸ਼ੂਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿੱਦਾਂ ਦੇ ਕੰਮ ਕ- ਚੱਲ ਰਹੇ ਹੈ ਮੰਦਿਰ ਬਣਾ, ਕਿੱਦਾਂ ਦੀ ਸੇਵਾ ਚੱਲ ਰਹੀ ਹੈ?
ਮੰਦਰ ਕਾਫੀ ਡਿਵੈਲਪਮੈਂਟ ਆ ਜੀ ਮੰਦਰ ਦੀ। ਪ੍ਰਧਾਨ ਸਾਡੇ ਰਜਿੰਦਰ ਸ਼ਰਮਾ ਜੀ ਆ ਤੇ ਸਾਡੇ ਆ ਜਨਰਲ ਸੈਕਟਰੀ ਖੜੇ ਆ ਰਾਜ ਕੁਮਾਰ ਗੁਪਤਾ ਜੀ ਔਰ ਸਾਰੀ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ। ਮੰਦਰ ਦੀ ਕਾਫੀ ਡਿਵੈਲਪਮੈਂਟ ਹੋ ਰਹੀ ਆ। ਸੋ ਸ਼੍ਰੀ ਹਰਿਮੰਦਰ ਦੀ ਜਿੰਨੀ ਕਮੇਟੀ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਪਰਸ਼ੂਰਾਮ ਜਯੰਤੀ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਧਰ ਰੱਖਣਾ ਇੱਕ ਮਿੰਟ, ਇੱਧਰ।
ਇਹ ਅਸੀਂ ਵੀਹ ਸਾਲ ਤੋਂ ਭਗਵਾਨ ਪਰਸ਼ੂਰਾਮ ਜੀ ਜੈ- ਜਯੰਤੀ ਮਨਾ ਰਹੇ ਹਾਂ ਔਰ ਹਰ ਸਾਲ ਸਾਡਾ ਬਹੁਤ ਅੱਛਾ ਪ੍ਰੋਗਰਾਮ ਹੁੰਦਾ ਔਰ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਸਾਡੇ ਨਾਲ ਜੁੜੋ ਔਰ ਭਗਵਾਨ ਪਰਸ਼ੂਰਾਮ ਜੀ ਕੀ ਜੈ ਬੋਲੋ। ਜੈ ਪਰਸ਼ੂਰਾਮ, ਜੈ ਪਰਸ਼ੂਰਾਮ।
ਕਿੱਦਾਂ ਦਾ ਪ੍ਰੋਗਰਾਮ ਕੀਤਾ ਗਿਆ, ਕੀ ਕੀ ਹੋਇਆ ਇੱਥੇ?
ਇੱਥੇ ਪਹਿਲਾਂ ਹਵਨ ਹੋਇਆ, ਉਸ ਤੋਂ ਬਾਅਦ ਆਪਣਾ ਕ- ਕੀਰਤਨ ਵਗੈਰਾ ਹੋਏਗਾ, ਉਸ ਤੋਂ ਬਾਅਦ ਫਿਰ ਅ, ਲੰਗਰ ਦਾ ਪ੍ਰੋਗਰਾਮ ਹੋਏਗਾ।
ਮੰਦਰ ਵੱਲੋਂ ਕਿੱਦਾਂ ਦੀ ਸੇਵਾ ਚੱਲ ਰਹੀ ਹੈ? ਮੰਦਰ ਕਿੱਦਾਂ ਦੇ ਕੰਮ ਚੱਲ ਰਹੇ ਆ ਸਮਾਜ ਦੇ?
ਮੰਦਰ ਵੱਲੋਂ ਸਾਰੇ ਮ- ਅਸੀਂ ਹਰ ਇੱਕ ਫੰਕਸ਼ਨ ਮਨਾਉਂਦੇ ਹਾਂ, ਹਰ ਇੱਕ ਅ, ਅੱਛਾ ਫੰਕਸ਼ਨ ਸਾਰੇ ਕਰਦੇ ਹਾਂ। ਅਸੀਂ ਹੋਰ ਵੀ ਕਈ ਇਹੋ ਜਿਹੇ ਫੰਕਸ਼ਨ ਕਰਦੇ ਹਾਂ ਜਿਹੜੇ ਕਿ ਮੰਦਰ ਦੇ ਦੇ ਵੱਲੋਂ, ਹਰੀਓਮ ਮੰਦਿਰ ਵੱਲੋਂ ਇਹ ਸਾਰੇ ਫੰਕਸ਼ਨ ਸਾਲ ਦੇ ਵਿੱਚ ਅਸੀਂ ਕਾਫੀ ਫੰਕਸ਼ਨ ਕਰਦੇ ਹਾਂ। ਜਨਮ ਅਸ਼ਟਮੀ ਹੋ ਗਿਆ, ਸ਼ਿਵਰਾਤਰੀ ਹੋ ਗਿਆ, ਸਾਰੇ ਫੰਕਸ਼ਨ ਅਸੀਂ ਹਰੀਓਮ ਮੰਦਿਰ ਵੱਲੋਂ ਕਰਦੇ ਹੈਗੇ ਆ। ਭਗਵਤ ਗੀਤਾ ਵੀ ਕਰ ਕਰਾਉਂਦੇ ਹੈਗੇ।
ਭਗਵਾਨ ਪਰਸ਼ੂਰਾਮ ਕੀ ਜੈ। ਅੱਜ ਹਰੀਓਮ ਮੰਦਿਰ ਮੋਤੀ ਨਗਰ ਦੇ ਵਿੱਚ ਵੀਹਵਾਂ ਜਨਮ ਦਿਹਾੜਾ ਭਗਵਾਨ ਪਰਸ਼ੂਰਾਮ ਜੀ ਦਾ ਮਨਾਇਆ ਜਾ ਰਿਹਾ ਹੈ। ਇਹ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਹੁੰਮ ਹੁਮਾ ਕੇ ਜਨਮ ਦਿਨ ਮਨਾਇਆ ਜਾ ਰਿਹਾ ਹੈ। ਤੇ ਥੋੜ੍ਹੀ ਦੇਰ ਪਹਿਲੇ ਦਸ ਵਜੇ ਹਵਨ ਹਵਨ ਸੰ- ਸੰਪੰਨ ਹੋਇਆ ਹੈ। ਇਸ ਤੋਂ ਬਾਅਦ ਹੁਣ ਭਗਵਾਨ ਪਰਸ਼ੂਰਾਮ ਜੀ ਦੀ ਪ੍ਰਸ- ਅ, ਸਤੁਤੀ ਵਿੱਚ ਗਾਇਨ ਹੋਏਗਾ ਤੇ ਉਸ ਤੋਂ ਬਾਅਦ ਲੰਗਰ ਭੰਡਾਰਾ ਚੱਲੇਗਾ। ਸਾਡੀ ਜਿਹੜੀ ਆ ਪ੍ਰੋਗਰਾਮ ਹੈ, ਬ੍ਰਾਹਮਣ ਸਮਾਜ ਸੇਵਕ ਸੰਘ ਮੋਤੀ ਨਗਰ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ। ਇਹਦੇ ਨਾਲ ਹੀ ਬ੍ਰਾਹਮਣ ਸਮਾਜ ਸੇਵਕ ਵੱਲੋਂ ਕਈ ਤਰ੍ਹਾਂ ਦੇ ਸਮਾਜਿਕ ਕਾਰਜਕ੍ਰਮ ਵੀ ਕੀਤੇ ਜਾਂਦੇ ਨੇ, ਗਰੀਬ ਲੋਕਾਂ ਨੂੰ ਮਦਦ ਵੀ ਕੀਤੀ ਕੀਤੀ ਜਾਂਦੀ ਹੈ ਤੇ ਹਰ ਮਹੀਨੇ ਇੱਥੇ ਰਾਸ਼ਨ ਦਾ ਵਿਤਰਨ ਵੀ ਹੁੰਦਾ ਹੈ। ਮੈਂ ਸਾਰੀ ਸੰਗਤ ਜਿਹੜੀ ਆਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦਾ। ਅਸੀਂ ਭਗਵਾਨ ਪਰਸ਼ੂਰਾਮ ਦੀ ਜਿਹੜੀ ਸਿੱਖਿਆ ਹੈ, ਉਹਨੂੰ ਫੈਲਾਉਣ ਦਾ ਕੰਮ ਜਾਰੀ ਰੱਖਾਂਗੇ। ਜੈ ਪਰਸ਼ੂਰਾਮ।